ਬੋਰਡ ਜਿਹੜੇ ਨੇ ਹਰ ਮੋੜ ਤੇ ਲਾਏ ਜਾਂਦੇ ਨੇ, ਹਰ ਪੁਲਾਂ ਤੇ ਲਾਏ ਜਾਂਦੇ ਨੇ, ਤਾਂ ਕਿੰਨਾ ਕੁ ਤੇਜ਼ੀ ਹੈ?
ਇਹ ਤੇਜ਼ੀ ਹੈ ਕਿ ਬਹੁਤ ਘੱਟ ਹੈਗੀ ਆ, ਜਾਣੀ ਕਿ ਨੋਰਮਲ ਜਿਹਾ ਕੰਮ ਚੱਲਣ ਡਿਆ। ਜਿਸ ਤਰ੍ਹਾਂ ਕਿ ਇੱਕ ਛੋਟੀ ਜਿਸ ਤਰ੍ਹਾਂ ਸਰਪੰਚਾਂ ਦੀ ਇਲੈਕਸ਼ਨ ਲਾ ਲਓ, ਇੰਨਾ ਕੰਮ ਤੇ ਉਹ ਕਰਵਾ ਲੈਂਦੇ ਆ।
ਬੋਰਡ ਤਾਂ ਬਣਾਈ ਜਾਂਦੇ ਹੋ ਤੁਸੀਂ, ਚਾਰ ਪੰਜ ਉਮੀਦਵਾਰ ਹੁੰਦੇ ਨੇ ਹਮੇਸ਼ਾ ਹੀ, ਜਿੱਤਣਾ ਤਾਂ ਸਾਰਿਆਂ ਨੇ ਨਹੀਂ ਹੁੰਦਾ। ਜਿਹੜੀ ਪਾਰਟੀ ਜਿੱਤ ਜਾਂਦੀ ਉਹ ਤਾਂ ਪੈਸੇ ਦੇ ਦਿੰਦੀ ਹੋਏਗੀ, ਜਿਹੜੇ ਹਾਰ ਜਾਂਦੇ ਨੇ ਉਹਨਾਂ ਦੇ ਪੈਸੇ ਮਿਲ ਜਾਂਦੇ ਜਾਂ ਨਹੀਂ ਮਿਲਦੇ?
ਜਿਹੜਾ ਸਹੀ ਬੰਦਾ ਮਾਰਿਆ ਹਾਰ ਕੇ ਵੀ ਦੇਗਾ, ਉਹਨੂੰ ਪਤਾ ਮੈਂ ਅੱਗੇ ਵੀ ਖਲੋਣਾ ਵਾ। ਤੇ ਕਈ ਹੁੰਦੇ ਜਿਹਨੇ ਨੀਤ ਪਹਿਲਾਂ ਹੀ ਮਾੜੀ ਹੋ ਗਈ ਤੇ ਉਹਨਾਂ ਨੇ ਜਿੱਤਣਾ ਵੀ ਕਦੋਂ ਆ ਤੇ ਪੈਸੇ ਵੀ ਕਦੋਂ ਦੇਣੇ ਆ।
ਆਰਡਰ ਪਿੰਡਾਂ 'ਚੋਂ ਆ ਰਹੇ ਨੇ ਜਾਂ ਅੰਮ੍ਰਿਤਸਰ ਸਾਹਿਬ ਬਹੁਤ ਵੱਡਾ ਹੈ ਆਪਣਾ ਸ਼ਹਿਰ ਵੀ, ਇੱਥੇ ਵੀ ਪੰਜ ਸੱਤ ਪੰਜ ਐਮਐਲਏ ਨੇ ਇੱਥੇ ਦੇ ਵੀ, ਅੰਮ੍ਰਿਤਸਰੋਂ ਜ਼ਿਆਦਾ ਆਰਡਰ ਆ ਰਹੇ ਨੇ ਜਾਂ ਪਿੰਡਾਂ 'ਚੋਂ ਆ ਰਹੇ?
ਆਰਡਰ ਲੋਕਲ ਹੀ ਆਉਂਦਾ ਸਾਨੂੰ।
ਕਿੰਨਾ ਜ਼ੋਰ ਹੈ ਇਸ ਵਾਰੀ, ਤੇਜ਼ੀ ਆ ਜਾਂ ਠੰਡਾ ਚੱਲ ਰਿਹਾ ਚੋਣ?
ਇਸ ਟਾਈਮ ਤਾਂ ਠੰਡਾ ਹੀ ਚੱਲ ਰਿਹਾ ਹੈ। ਸਰਕਾਰ ਕੀ ਦਾ ਢਿੱਲੀ ਬੈਠੀ ਆ ਜਾਂ ਕੋਈ ਕਰਨ ਨਹੀਂ ਰਹੀ। ਆਏ 25 ਸਾਲ ਦੇ ਵਿੱਚ ਪਹਿਲੀ ਵਾਰੀ ਮੈਂ ਇੰਨਾ ਕੰਮ ਠੰਡਾ ਵੇਖਿਆ, ਨਹੀਂ ਤੇ ਕਦੀ ਨਹੀਂ।
ਪੈਸੇ ਮਿਲ ਜਾਂਦੇ ਨੇ ਜਿੱਤਣ ਤੋਂ ਬਾਅਦ ਜਾਂ ਜਿੱਤਣ ਹਾਰਿਆ ਹੋਏ ਉਮੀਦਵਾਰ ਜਾਂ ਜਿੱਤੇ ਹੋਏ ਉਮੀਦਵਾਰ ਪੈਸੇ ਦੇ ਜਾਂਦੇ?
ਦੇ ਜਾਂਦੇ, ਥੋੜਾ ਟਾਈਮ ਲਾ ਕੇ ਦੇ ਦਿੰਦੇ, ਦਿੰਦੇ ਜ਼ਰੂਰ ਵਾ, ਟਾਈਮ ਲੱਗ ਜਾਂਦਾ ਥੋੜਾ ਜਿਹਾ, ਕਿਉਂਕਿ ਉਹਨਾਂ ਪਤਾ ਕਿ ਆਪਾਂ ਅਗਲੀ ਵਾਰੀ ਵੀ ਕੰਮ ਕਰਵਾਉਣਾ ਵਾ, ਨਹੀਂ ਦੇਣਗੇ ਤਾਂ ਕੰਮ ਥੋੜਾ ਹੋਏਗਾ।
ਬਹੁਤ ਜ਼ਿਆਦਾ ਬੋਰਡ ਬਣਾਉਣੇ ਪੈਂਦੇ ਨੇ, ਇਸ ਵਾਰੀ ਵੀ ਲੇਬਰ ਬਾਹਰੋਂ ਆਈ?
ਇਸ ਵਾਰੀ ਨਹੀਂ ਆਈ, ਕਿਉਂਕਿ ਕੰਮ ਹੀ ਨਹੀਂ ਕਰ, ਲੇਬਰ ਨੂੰ ਫੋਨ ਕਰੀਏ ਹੁਣ ਲੇਬਰ ਆਏਗੀ, ਕੰਮ ਕਰਾਂ, ਕੰਮ ਹੋਏਗਾ ਤਾਂ ਲੇਬਰ ਮੰਗਾਉਣ ਦਾ ਫਾਇਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਦੋਸਤੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਪੱਬਾਂ ਭਾਰ ਹੋਏ ਨੇ, ਜਨਤਾ ਦੇ ਦਰਬਾਰ ਜਾ ਰਹੇ ਨੇ ਵੱਡੇ ਵਾਅਦਿਆਂ ਦੇ ਨਾਲ, ਵੱਡੇ ਦਾਅਵਿਆਂ ਦੇ ਨਾਲ। ਉੱਥੇ ਹੀ ਚੋਣ ਪ੍ਰਚਾਰ ਦੇ ਵਿੱਚ ਮੋੜਾਂ ਦੇ ਉੱਤੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਨੇ ਬੋਰਡ ਲਾਏ ਜਾਂਦੇ ਨੇ, ਤਾਂ ਉੱਥੇ ਪਹੁੰਚੇ ਹਾਂ ਜਿੱਥੇ ਬੋਰਡ ਤਿਆਰ ਹੁੰਦੇ ਨੇ ਚੋਣ ਪ੍ਰਚਾਰ ਵਾਲੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜਾ ਰਹੀਆਂ ਅੰਮ੍ਰਿਤਸਰ ਦੀਆਂ। ਦੇਖ ਲਓ, ਇਹ ਕਿੱਡਾ ਵੱਡਾ ਬੋਰਡ ਹੈ ਜਿਹੜਾ ਤਿਆਰ ਹੋ ਰਿਹਾ। ਇਹ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਵਰਤੋਂ ਦੇ ਵਿੱਚ ਲਿਆਇਆ ਜਾਣਾ ਹੈ। ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਨੇ ਚੋਣ ਪ੍ਰਚਾਰ ਦੇ ਬੋਰਡ ਇੱਥੇ ਬਣਾਏ ਜਾਂਦੇ ਨੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਹੋਵੇ, ਆਜ਼ਾਦ ਉਮੀਦਵਾਰ ਹੋਣ ਜਾਂ ਪਾਰਟੀਆਂ ਨਾਲ ਜੁੜੇ ਹੋਣ, ਉਹਨਾਂ ਦੇ ਜਿਹੜੇ ਨੇ ਬੋਰਡ ਬਣਾਏ ਜਾਂਦੇ ਨੇ। ਤੇ ਇਹ ਬੋਰਡ ਜਿਹੜਾ ਤਸਵੀਰਾਂ ਮੈਂ ਸਾਂਝੀਆਂ ਜਾ ਰਿਹਾ ਜੀ, ਬਣਾਉਣ ਵਾਲੇ ਜਿਹੜੇ ਨੇ ਮਿਹਨਤੀ ਬੰਦੇ ਨੇ, ਇਹ ਹਮੇਸ਼ਾ ਹੀ ਉਮੀਦ ਦੇ ਵਿੱਚ ਰਹਿੰਦੇ ਨੇ, ਆਸ ਦੇ ਵਿੱਚ ਰਹਿੰਦੇ ਨੇ ਜੇ ਚੋਣਾਂ ਹੋਣ ਤੇ ਸਾਡੀ ਰੋਜੀ ਰੋਟੀ ਵੀ ਚੱਲੇ, ਇਹਨਾਂ ਦੀ ਰੋਜੀ ਰੋਟੀ ਵੀ ਚੱਲਦੀ ਏ। ਪਰ ਇਸ ਵਾਰੀ ਦੇਖਦੇ ਆ ਤੇਜ਼ੀ ਨਾਲ ਚੋਣ ਪ੍ਰਚਾਰ ਹੋ ਰਿਹਾ ਜਾਂ ਠੰਡਾ ਚੱਲ ਰਿਹਾ ਚੋਣ ਪ੍ਰਚਾਰ, ਕਿਉਂਕਿ ਬੋਰਡ ਜਿਹੜੇ ਬਣਾਏ ਜਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਪ੍ਰੇਮ ਜੀ ਸਾਡੇ ਨਾਲ ਨੇ। ਪ੍ਰੇਮ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਕੀ ਕਹੋਗੇ, ਕਿੰਨਾ ਜੇ ਤੇਜ਼ੀ ਚੱਲ ਰਹੀ ਹੈ?
ਇਸ ਟਾਈਮ ਸਰ ਤੇਜ਼ੀ ਇੰਨੀ ਨਹੀਂ ਹੈਗੀ ਖਾਸ, ਇਹ ਸਿਰਫ ਇੱਕ ਟਾਈਮ ਪਾਸ ਹੀ ਹੋ ਰਿਹਾ। ਪਹਿਲਾਂ ਨਾਲੋਂ ਬਹੁਤ ਕੰਮ ਘਟ ਗਿਆ।
ਪਹਿਲਾਂ ਜ਼ਿਆਦਾ ਹੁੰਦੀ ਸੀ ਤੇਜ਼ੀ?
ਪਹਿਲਾਂ ਬਹੁਤ ਜ਼ਿਆਦਾ ਹੁੰਦੀ ਸੀਗੀ। ਪਹਿਲਾਂ ਕਿਤੇ 17 ਗੱਡੀਆਂ ਭੇਜੀਆਂ, ਅੱਜ ਕੱਲ੍ਹ ਚਾਰ ਪੰਜ ਗੱਡੀਆਂ ਭੇਜੀਦੀਆਂ ਵਾ, ਉਹ ਵੀ ਅੱਧੀਆਂ ਕੁ ਲਾ ਕੇ ਵਾਪਸ ਆ ਜਾਂਦੀਆਂ।
ਤੇ ਪ੍ਰੇਮ ਜੀ, ਮੈਨੂੰ ਦੱਸੋ, ਬੋਰਡ ਬਣਾਉਂਦੇ ਹੋ, ਹੋਰ ਕਿਹੜੀ ਕਿਹੜੀ ਸਮੱਗਰੀ ਹੈ ਜਿਹੜੀ ਚੋਣ ਪ੍ਰਚਾਰ ਦੇ ਵਿੱਚ ਵਰਤੋਂ ਦੇ ਵਿੱਚ ਆਉਂਦੀ ਹੈ, ਤੁਸੀਂ ਬਣਾਉਂਦੇ ਹੋ?
ਇਹ 'ਚ ਸਰ ਬੈਨਰ ਵੀ ਆ ਜਾਂਦੇ ਆ, ਤਖਤੀਆਂ ਵੀ ਆ ਜਾਂਦੀਆਂ, ਹੋਰ ਛੋਟੇ ਮੋਟੇ ਜਿਹੜੇ ਬੈਨਰ ਹੁੰਦੇ ਆ ਗੱਡੀਆਂ ਦੇ ਪਿੱਛੇ ਲੱਗਣ ਵਾਲੇ, ਝੰਡੀਆਂ ਹੋ ਜਾਂਦੀਆਂ, ਸਾਰੀ ਵੈਰਾਈਟੀ ਇੱਥੇ ਤਿਆਰ ਹੁੰਦੀ ਹੈ।
ਸੋ, ਪ੍ਰੇਮ ਜੀ, ਆਹ ਜਿਹੜਾ ਬੋਰਡ ਬਣਾ ਰਹੇ ਹੋ, ਕਿੰਨੇ ਫੁੱਟ ਦਾ ਲੰਬਾਈ ਹੈ, ਚੌੜਾਈ ਹੈ? ਮੈਂ ਦੇਖ ਰਿਹਾ ਬਹੁਤ ਵੱਡਾ ਬੋਰਡ ਹੈ। ਕਿਹੜੀ ਪਾਰਟੀ ਦਾ ਇਹ ਨਾਲੇ?
ਇਹ ਆਮ ਆਦਮੀ ਪਾਰਟੀ ਦਾ ਹੈਗਾ ਵਾ, 40 ਫੁੱਟ ਲੰਬਾ ਵਾ ਤੇ 10 ਫੁੱਟ ਚੌੜਾ ਵਾ।
ਤੇ ਪ੍ਰੇਮ ਜੀ, ਪਹਿਲਾਂ ਨਾਲੋਂ ਤੇਜ਼ੀ ਹੈ ਪਰ ਕਿ ਹੁਣ ਠੰਡਾ ਚੱਲ ਰਿਹਾ? ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਉਮੀਦਵਾਰ ਤਾਂ ਜਨਤਾ ਦੇ ਦਰਬਾਰ ਜਾ ਰਹੇ ਨੇ ਵੱਡੇ ਵਾਅਦੇ ਤੇ ਵੱਡੇ ਦਾਅਵਿਆਂ ਨਾਲ, ਤੇ ਸਭ ਤੋਂ ਅਹਿਮ ਰੋਲ ਹੁੰਦਾ ਹੈ ਬੋਰਡ ਲਾਉਣ ਦਾ। ਚਾਹੇ ਚੋਣ ਪ੍ਰਚਾਰ 20 ਵਾਰੀ ਡੋਰ ਟੂ ਡੋਰ ਹੁੰਦਾ, ਪਰ ਬੋਰਡ ਜਿਹੜੇ ਨੇ ਹਰ ਮੋੜ ਤੇ ਲਾਏ ਜਾਂਦੇ ਨੇ, ਹਰ ਪੁਲਾਂ ਤੇ ਲਾਏ ਜਾਂਦੇ ਨੇ, ਤਾਂ ਕਿੰਨਾ ਜਿਹਾ ਤੇਜ਼ੀ ਹੈ ਇਸ ਵਕਤ?
ਇਹ ਤੇਜ਼ੀ ਹੈ ਕਿ ਬਹੁਤ ਘੱਟ ਹੈਗੀ ਆ, ਜਾਣੀ ਕਿ ਨੋਰਮਲ ਜਿਹਾ ਕੰਮ ਚੱਲਣ ਡਿਆ। ਜਿਸ ਤਰ੍ਹਾਂ ਕਿ ਇੱਕ ਛੋਟੀ ਜਿਸ ਤਰ੍ਹਾਂ ਸਰਪੰਚਾਂ ਦੀ ਇਲੈਕਸ਼ਨ ਲਾ ਲਓ, ਇੰਨਾ ਕੰਮ ਤੇ ਉਹ ਕਰਵਾ ਲੈਂਦੇ ਆ, ਜਿੰਨਾ ਕਿ ਵੱਡੀ ਇਲੈਕਸ਼ਨ 'ਚ ਇੰਨਾ ਕੰਮ ਨਹੀਂ ਹੋ ਰਿਹਾ।
ਪਰ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਮੋਦੀ ਤਾਈਂ ਪਹੁੰਚ ਹੁੰਦੀ ਹੈ, ਜਿਹੜੇ ਜਿੱਤ ਕੇ ਜਾਣਾ ਉਹਨੇ ਮੋਦੀ ਸਾਹਿਬ ਦੇ ਨਾਲ ਬੈਠਣਾ ਜਾਂ ਜਿਹੜਾ ਵੀ ਐਮਪੀ ਜਾਂ ਪ੍ਰਧਾਨ ਮੰਤਰੀ ਬਣੇਗਾ ਉਹਦੇ ਨਾਲ ਬੈਠਣਾ ਹੁੰਦਾ, ਤੇ ਫਿਰ ਠੰਡਾ ਕਿਉਂ ਚੱਲ ਰਿਹਾ?
ਠੰਡਾ ਤੇ ਹੁਣ ਪਾਰਟੀਆਂ ਕੋਲ ਪੈਸੇ ਮੁੱਕੇ ਹੋਣੇ ਆ।
ਫੰਡ ਨਹੀਂ ਆਇਆ ਮੇਰੇ ਖਿਆਲ।
ਫੰਡ ਤੇ ਆਏ ਹੋਣੇ ਆ ਕਿ ਫੌਜੀ ਬੜੇ ਖਲੋਤੇ ਆ, ਰੋਕ ਲੈਂਦੇ ਹੋਣੇ ਕਿਸੇ ਨਾ ਕਿਸੇ ਪਾਸੇ।
ਤੇ ਮੈਨੂੰ ਇਹ ਦੱਸੋ, ਇਹ ਬੋਰਡ ਤਾਂ ਬਣਾਈ ਜਾਂਦੇ ਹੋ ਤੁਸੀਂ, ਚਾਰ ਪੰਜ ਉਮੀਦਵਾਰ ਹੁੰਦੇ ਨੇ ਹਮੇਸ਼ਾ ਹੀ, ਜਿੱਤਣਾ ਤਾਂ ਸਾਰਿਆਂ ਨੇ ਨਹੀਂ ਹੁੰਦਾ। ਜਿਹੜੀ ਪਾਰਟੀ ਜਿੱਤ ਜਾਂਦੀ ਉਹ ਤਾਂ ਪੈਸੇ ਦੇ ਦਿੰਦੀ ਹੋਏਗੀ, ਜਿਹੜੇ ਹਾਰ ਜਾਂਦੇ ਨੇ ਉਹਨਾਂ ਦੇ ਪੈਸੇ ਮਿਲ ਜਾਂਦੇ ਜਾਂ ਨਹੀਂ ਮਿਲਦੇ ਤੁਹਾਨੂੰ?
ਜਿਹੜਾ ਸਹੀ ਬੰਦਾ ਮਾਰਿਆ ਹਾਰ ਕੇ ਵੀ ਦੇਗਾ, ਉਹਨੂੰ ਪਤਾ ਮੈਂ ਅੱਗੇ ਵੀ ਖਲੋਣਾ ਵਾ। ਤੇ ਕਈ ਹੁੰਦਾ ਜਿਹਨਾਂ ਦੀ ਨੀਤ ਪਹਿਲਾਂ ਹੀ ਮਾੜੀ ਹੋ ਗਈ ਤੇ ਉਹਨਾਂ ਨੇ ਜਿੱਤਣਾ ਵੀ ਕਦੋਂ ਆ ਤੇ ਪੈਸੇ ਵੀ ਕਦੋਂ ਦੇਣੇ ਆ। ਕਈ ਜਿਹੜੇ ਜਿਹਨਾਂ ਨੂੰ ਪਤਾ ਮੈਂ ਖਲੋਣਾ ਫਿਰ ਵੀ ਉਹ ਪੈਸੇ ਦੇ ਦਿੰਦੇ ਆ। ਕਈ ਪਾਰਟੀਆਂ ਹੁੰਦੀਆਂ ਜਿਹੜੀ ਕਰ ਜਾਂਦੀਆਂ ਧੱਕਾ, ਬਾਕੀ ਦੇ ਤਕਰੀਬਨ ਦੇ ਦਿੰਦੇ ਆ, ਥੋੜ੍ਹਾ ਲੇਟ ਹੋ ਜਾਂਦਾ ਵਾ, ਦੇ ਦਿੰਦੇ ਆ।
ਤੇ ਪ੍ਰੇਮ ਜੀ, ਮੈਨੂੰ ਇਹ ਦੱਸੋ, ਚਲੋ ਮੰਨਿਆ ਜਿਹੜੇ ਹਾਰ ਜਾਂਦੇ ਉਹ ਤਾਂ ਵਿਚਾਰੇ ਨਹੀਂ ਦਿੰਦੇ ਕਿ ਅਸੀਂ ਹਾਰੇ ਹੋਏ ਆ, ਤੇ ਜਿਹੜੇ ਜਿੱਤ ਜਾਂਦੀ ਪਾਰਟੀ ਦੇ ਨੁਮਾਇੰਦਾ ਜਿੱਤ ਜਾਂਦਾ, ਉਮੀਦਵਾਰ ਜਿੱਤ ਜਾਂਦਾ, ਉਹ ਵਾਧੂ ਵੀ ਪੈਸੇ ਦੇ ਜਾਂਦਾ ਜਾਂ ਪੂਰੇ ਪੂਰੇ ਪੈਸੇ ਦਿੰਦੇ ਨੇ? ਮੈਂ
ਵੱਧ ਅੱਜ ਕੱਲ੍ਹ ਦੇ ਟਾਈਮ 'ਤੇ ਕੌਣ ਦਿੰਦਾ ਸਰ? ਅੱਜ ਕੱਲ੍ਹ ਵੱਧ ਕੋਈ ਨਹੀਂ ਦਿੰਦਾ, ਇੰਨਾ ਹੀ ਆ ਕਿ ਪੈਸੇ ਦੇ ਦਿੰਦੇ ਆ, ਵੱਧ ਕੋਈ ਨਹੀਂ ਦਿੰਦਾ ਕਿਸੇ ਨੂੰ ਵੀ।
ਤੇ ਕਿੰਨੇ ਚਿਰ ਤੋਂ ਤੁਸੀਂ ਬੋਰਡ ਬਣਾ ਰਹੇ ਹੋ ਪ੍ਰੇਮ ਜੀ, ਤੇ ਕਿੰਨੀ ਲੇਬਰ ਹੈ ਇੱਥੇ ਟੋਟਲ?
ਆਪਾਂ ਨੂੰ 20-22 ਸਾਲ ਹੋ ਗਏ ਆ ਤੇ ਲੇਬਰ ਇਸ ਟਾਈਮ ਸਾਡੇ ਕੋਲ 25 ਬੰਦੇ ਟੀਮ ਹੈਗੀ ਆ। ਕੁਛ 10-12 ਬੰਦੇ ਸਾਡੇ ਬਾਹਰ ਚਲੇ ਜਾਂਦੇ ਬੋਰਡ ਲਾਉਣ ਵਾਸਤੇ ਤੇ 7-8 ਬੰਦੇ ਰਹਿ ਜਾਂਦੇ ਆਪਾਂ ਤਿਆਰ ਕਰਨ ਵਾਸਤੇ।
ਤੇ ਸਵੇਰੇ ਟਾਈਮਿੰਗ ਕੀ ਹੈ ਤੁਹਾਡੀ ਆਉਣ ਦੀ? ਦਿਨਚਰਿਆ ਸ਼ੁਰੂ ਕਿਵੇਂ ਹੁੰਦਾ ਤੁਹਾਡਾ? ਕਿੰਨੇ ਵਜੇ ਪਹੁੰਚਦੇ ਹੋ, ਰਾਤੀ ਕਿੰਨੇ ਵਜੇ ਤਾਈਂ ਰਹਿੰਦੇ ਹੋ?
ਸਵੇਰੇ ਸਰ ਆਪਾਂ 5, 5:30 ਵਜੇ ਕੰਮ ਸ਼ੁਰੂ ਕਰ ਦਿੰਦੇ ਆ ਤੇ ਰਾਤੀ 11-12 ਸਾਨੂੰ ਵੱਜ ਜਾਂਦੇ ਆ।
ਤਾਂ ਥਕਾਵਟ ਵੀ ਹੋ ਜਾਂਦੀ ਹੋਏਗੀ, ਕਿਉਂਕਿ ਸਾਰਾ ਦਿਨ ਇਹੀ ਬੋਰਡ, ਉਹੀ ਚਿਹਰੇ, ਉਹਨਾਂ ਦੇ ਬੋਰਡ ਬਣਾਉਣੇ, ਉਹਨਾਂ ਦੇ ਨਾਲ ਹੀ ਬਣਾਉਂਦੇ ਰਹਿਣਾ, ਤਾਂ ਥਕਾਵਟ ਹੋ ਜਾਂਦੀ, ਤਾਂ ਕਿਵੇਂ ਦੂਰ ਹੁੰਦੀ ਹੈ?
ਮੰਨ ਲਓ ਇਹ ਇਲੈਕਸ਼ਨਾਂ 'ਚ ਥਕਾਵਟ ਜ਼ਿਆਦਾ ਹੁੰਦੀ ਆ, ਕਿਉਂਕਿ ਦੂਸਰੀ ਇਲੈਕਸ਼ਨ ਹੁੰਦੀ ਹੈ ਜਿੱਥੇ ਮਰਜ਼ੀ ਬੋਰਡ ਲਾ ਦਿਓ ਚੱਲ ਜਾਂਦਾ। ਇਹ 'ਚ ਲੱਗਣੀ ਹੁੰਦੀ ਹੈ ਪਰਮਿਸ਼ਨ ਲੈਟਰ ਲੱਗਣਾ ਹੁੰਦਾ ਵਾ ਤੇ ਉਹ ਲੋਕਾਂ ਦੇ ਘਰਾਂ 'ਚ ਹੀ ਲੱਗਣਾ ਹੁੰਦਾ। ਤੇ ਜਿਹੜਾ ਛੋਟਾ ਬੋਰਡ ਵੀ ਹੈਗਾ, ਮੰਨ ਲਓ 8 ਬਾਈ 6 ਦਾ ਬੋਰਡ ਹੈਗਾ ਮਤਲਬ ਵੇਖੋ, ਠੀਕ ਹੈ, ਉਹ ਵੀ ਅਗਲੇ ਕਹਿੰਦੇ ਚੌਥੀ ਮੰਜ਼ਿਲ 'ਤੇ ਲਾ ਕੇ ਆ।
ਤੇ ਬੰਦੇ ਨੇ ਪੌੜੀਆਂ ਚੜ੍ਹ ਚੜ੍ਹ ਕੇ ਥੱਕ ਜਾਣਾ।
ਮਤਲਬ ਲੇਬਰ ਲਾਉਣ ਵਾਲੀ ਵੀ ਤੁਹਾਡੀ ਜਾਂਦੀ ਨਾਲ?
ਲਾਉਣ ਵਾਲੀ ਵੀ ਸਾਡੀ ਜਾਂਦੀ ਹੈ, ਤਿਆਰ ਕਰਨ ਵਾਲੀ ਵੀ ਸਾਡੀ ਹੁੰਦੀ ਹੈ।
ਤੇ ਪ੍ਰੇਮ ਜੀ, ਜਿਵੇਂ ਮੈਂ ਕਿਹਾ ਕਿ ਥਕਾਵਟ ਹੋ ਜਾਂਦੀ ਹੈ ਇੰਨਾ ਸਾਰਾ ਦਿਨ, ਸਵੇਰ ਤੋਂ ਲੈ ਕੇ 5-6 ਵਜੇ ਤੋਂ ਲੈ ਕੇ ਰਾਤ ਦੇ 10-11 ਵੱਜ ਜਾਂਦੇ ਨੇ, ਤਾਂ ਕਿਵੇਂ ਤੁਸੀਂ ਲੇਬਰ ਨਾਲ ਫਿਰ ਮੈਨੇਜ ਕਰਦੇ ਹੋ?
ਲੇਬਰ ਮਾਲਕ ਸਾਨੂੰ ਖਾਣ ਪੀਣ ਦਾ ਖਰਚਾ ਦਿੰਦੇ ਆ ਕਿ ਆਪਣਾ ਯਾਰ ਇੰਜੋਇਮੈਂਟ ਕਰ ਲਓ ਤੇ ਉਨੀ ਕੁ ਪੀਓ ਜਿੰਨਾ ਸਵੇਰੇ ਵੀ ਕੰਮ ਤੇ ਆ ਸਕੋ ਤੁਸੀਂ।
ਪਰ ਉਮੀਦਵਾਰ ਵੀ ਆਂਦੇ ਕਿ ਚੋਣਾਂ ਦੇ ਦੌਰਾਨ ਬੜੇ ਆਟੇ ਵੰਡਦੇ ਨੇ, ਦਾਰੂ ਵੀ ਵੰਡਦੇ ਨੇ, ਜੋ ਸੁਣਨ ਦੇ ਵਿੱਚ ਆਉਂਦਾ। ਤੁਹਾਨੂੰ ਵੀ ਉਮੀਦਵਾਰ ਕਦੇ ਇਸ ਤਰ੍ਹਾਂ ਹੁੰਦਾ ਕਿ ਕੋਈ ਚੀਜ਼ ਵੱਧ ਦੇ ਜਾਂਦੇ ਹੋਣ, ਚਲੋ ਤੁਹਾਡੇ ਲਈ ਵੀ, ਤੁਸੀਂ ਵੋਟਾਂ ਵੀ ਪਾਉਣੀਆਂ, ਤੁਸੀਂ ਮਿਹਨਤ ਵੀ ਕਰ ਰਹੇ ਹੋ?
ਨਹੀਂ ਸਰ, ਉਹ ਤੇ ਸਾਨੂੰ ਤੇ ਮੰਗ ਕੇ ਲੈਣਾ ਪੈਂਦਾ, ਕਈ ਵੇਲੇ ਮਿਲ ਜਾਂਦੀ ਹੈ ਤੇ ਕਈ ਵੇਲੇ ਨਹੀਂ ਮਿਲਦੀ। ਉਹ ਵੀ ਮਿਲਦੀ ਦੇਸੀ ਆ ਪਿੰਡਾਂ ਦੇ ਵਿੱਚ, ਨਹੀਂ ਤੇ ਆਪਾਂ ਤਕਰੀਬਨ ਕੋਈ ਹੁੰਦਾ 100 ਚੋਂ 10 ਜਿਹੜਾ ਕਿ ਕਹਿੰਦਾ ਯਾਰ ਲੈ ਜਾਓ, ਕੋਈ ਨਹੀਂ।
ਤੇ ਪ੍ਰੇਮ ਜੀ, ਜ਼ਿਆਦਾ ਆਰਡਰ ਪਿੰਡਾਂ 'ਚੋਂ ਆ ਰਹੇ ਨੇ ਜਾਂ ਅੰਮ੍ਰਿਤਸਰ ਸਾਹਿਬ ਬਹੁਤ ਵੱਡਾ ਹੈ ਆਪਣਾ ਸ਼ਹਿਰ ਵੀ, ਇੱਥੇ ਵੀ ਪੰਜ ਸੱਤ ਪੰਜ ਐਮਐਲਏ ਨੇ ਇੱਥੇ ਦੇ ਵੀ, ਅੰਮ੍ਰਿਤਸਰੋਂ ਜ਼ਿਆਦਾ ਆਰਡਰ ਆ ਰਹੇ ਨੇ ਜਾਂ ਪਿੰਡਾਂ 'ਚੋਂ ਆ ਰਹੇ ਨੇ?
ਨਹੀਂ, ਆਰਡਰ ਲੋਕਲ ਹੀ ਆਉਂਦਾ ਸਾਨੂੰ, ਉਹ ਹੀ ਅੱਗੇ ਭੇਜਦੇ ਆ ਕਿ ਇਹ ਫਲਾਣੇ ਪਿੰਡ ਚੱਲ ਜਾਓ, ਫਲਾਣੇ ਪਿੰਡ ਚੱਲ ਜਾਓ। ਬਾਕੀ ਆਰਡਰ ਤੇ ਲੋਕਲ ਬੰਦੇ ਨੇ ਦੇਣੇ ਆ, ਜਿੰਨਾ ਕੋਲ ਪੈਸੇ ਲੈਣੇ ਨਹੀਂ ਬਾਅਦ ਚੋਂ। ਇਸ ਕਰਕੇ ਪਿੰਡਾਂ 'ਚੋਂ ਆਰਡਰ ਨਹੀਂ ਆਉਂਦੇ, ਲੋਕਲ ਹੀ ਬੰਦਾ ਦੇਗਾ ਆਰਡਰ ਜਿਹਨੇ ਦੇਣਾ ਵਾ।
ਤੇ ਉਮੀਦਵਾਰ ਆਪ ਵੀ ਆਉਂਦੇ ਨੇ? ਕਿਉਂਕਿ ਜਨਤਾ ਦੇ ਦਰਬਾਰ ਜਾਂਦੇ ਨੇ, ਹੱਥ ਜੋੜੇ ਜਾਂਦੇ ਨੇ ਕਿ ਸਾਨੂੰ ਵੋਟਾਂ ਪਾਓ। 5 ਸਾਲ ਬਾਅਦ ਆਉਂਦੇ ਨੇ ਉਮੀਦਵਾਰ, ਤੁਹਾਡੇ ਦਰ ਤੇ ਆਉਂਦੇ ਨੇ ਆਪ ਕਿ ਸਾਡਾ ਬੋਰਡ ਵਧੀਆ ਬਣਾ ਦਿਓ, ਜਾਂ ਡਿਜ਼ਾਈਨ ਵੇਖਦੇ ਨੇ ਆਪ ਆਣ ਕੇ?
ਨਹੀਂ, ਉਮੀਦਵਾਰ ਨਹੀਂ ਆਪ ਆਉਂਦਾ, ਉਹਨਾਂ ਦੇ ਚੇਲੇ ਬਾਲਕ ਆਉਂਦੇ ਆ। ਜਿਹੜਾ ਕੋਈ ਵੀ ਹੈਗਾ ਵਾ, ਜਿਸ ਤਰ੍ਹਾਂ ਕਿ ਪਿੱਛੇ ਪਾਰਟੀ ਦੇ ਬੰਦੇ ਤੇ ਹੁੰਦੇ ਹੀ ਆ, ਪਾਰਟੀ ਪੀਏ ਆ ਗਿਆ, ਵੱਧ ਤੋਂ ਵੱਧ ਆ ਗਿਆ ਤੇ ਪੀਏ ਨੇ ਅੱਗੇ ਬੰਦੇ ਲਾ ਦੇਣੇ ਆ ਤੇ ਉਹਨਾਂ ਨੇ ਹੀ ਕਹਿਣਾ ਯਾਰ ਇੰਨੇ ਇੰਨੇ ਬੋਰਡ ਬਣਵਾ ਦਿਓ। ਆਰਡਰ ਦੇ ਦਿੰਦੇ ਆ, ਤੂੰ ਆਪਣੇ 10 ਬਣਵਾ ਲਾ, 20 ਬਣਵਾ ਲਾ, 50 ਬਣਵਾ ਲਾ, ਇਹ ਪਿੰਡਾਂ 'ਚ ਲਵਾਉਣੇ ਤੂੰ, ਇਹ ਚੀਜ਼ ਹੁੰਦੀ ਆ।
ਕੀ ਸਮਝਦੇ ਹੋ, ਤੇਜ਼ੀ ਕਿਉਂ ਨਹੀਂ ਹੈ, ਰੁਝਾਨ ਕਿਉਂ ਨਹੀਂ ਇੰਨਾ? ਕਿਉਂਕਿ ਵੋਟਰ ਵੀ ਠੰਡੇ ਨੇ ਇਸ ਵਾਰੀ, ਪ੍ਰਚਾਰ ਵੀ, ਪਹਿਲਾਂ ਪ੍ਰਚਾਰ ਹੁੰਦਾ ਸੀ ਬੋਰਡਾਂ ਦਾ ਜ਼ਿਆਦਾ, ਹੁਣ ਮੋਬਾਈਲਾਂ ਤੇ ਜ਼ਿਆਦਾ ਪ੍ਰਚਾਰ ਹੁੰਦਾ ਜਾਂ ਟੀਵੀ ਤੇ ਜ਼ਿਆਦਾ ਹੁੰਦਾ? ਇਹ ਵੀ ਸਮਝਦੇ ਹੋ ਇਸ ਚੀਜ਼ ਨੂੰ ਕਿ ਇਹ ਵੀ ਅਹਿਮ ਰੋਲ ਆ ਕਿ ਟੀਵੀ ਤੇ ਜਾਂ ਮੋਬਾਈਲਾਂ ਤੇ ਜ਼ਿਆਦਾ ਪ੍ਰਚਾਰ ਹੋ ਰਿਹਾ?
ਨਹੀਂ ਸਰ, ਇਹ ਤੇ ਹੁਣ ਪੋਲੀਟਿਕਸ ਹੈਗੀ ਆ, ਪੈਸੇ ਇੰਨਾ ਕੁ ਖਰਚਦੇ ਕੋਈ ਸਰਕਾਰ ਇੰਨਾ ਪੈਸਾ ਖਰਚ ਨਹੀਂ ਡਈ। ਜਿਸ ਤਰ੍ਹਾਂ ਕਿ ਕੋਈ ਵੀ ਪਾਰਟੀ ਲਾ ਲਓ, ਪਹਿਲਾਂ ਬੋਰਡ ਲੱਗਦੇ ਸੀ, ਗੱਡੀਆਂ ਦੀ ਗੱਡੀਆਂ ਜਾਂਦੀਆਂ ਸੀ, 50 ਬੋਰਡ ਇੱਕ ਗੱਡੀ 'ਤੇ ਜਾਂਦੇ ਸੀਗੇ। ਅੱਜ ਕੱਲ੍ਹ 10-10 ਬੋਰਡ ਆਪਾਂ ਖੜਨ ਡਏ ਆ, 10-10, 20-20 ਬੋਰਡ ਲਾ ਕੇ ਉਹਨਾਂ ਨੂੰ ਸ਼ਾਮ ਪੈ ਜਾਂਦੀ ਹੈ।
ਤਾਂ ਜ਼ਰੂਰ ਜੀ, ਚੋਣ ਪ੍ਰਚਾਰ ਦੇ ਵਿੱਚ ਬੋਰਡ ਜਿਹੜੇ ਬਣਾਏ ਜਾਂਦੇ ਨੇ, ਅਹਿਮ ਰੋਲ ਨਿਭਾਇਆ ਜਾਂਦਾ ਚੋਣ ਪ੍ਰਚਾਰ ਦੇ ਵਿੱਚ, ਕਿਉਂਕਿ ਜਨਤਾ ਦੇ ਦਰਬਾਰ ਉਮੀਦਵਾਰ ਆਪ ਜਾਂਦੇ ਨੇ, ਹੱਥ ਜੋੜਦੇ ਨੇ ਵੋਟਾਂ ਵਾਸਤੇ, ਪਰ ਉੱਥੇ ਹੀ ਪਿੰਡਾਂ ਦੇ ਵਿੱਚ ਆਪਣੇ ਚੋਣ ਪ੍ਰਚਾਰ ਲਈ ਜਿਹੜੇ ਨੇ ਬੋਰਡ ਵੀ ਲਵਾਏ ਜਾਂਦੇ ਨੇ, ਸ਼ਹਿਰਾਂ ਦੇ ਪੁਲਾਂ ਦੇ ਉੱਪਰ ਲਵਾਏ ਜਾਂਦੇ ਨੇ। ਤਾਂ ਇਹ ਮਿਹਨਤ ਹੋ ਰਹੀ ਹੈ, ਇਹ ਬੋਰਡ ਸਾਰੇ ਤਿਆਰ ਹੋ ਰਹੇ ਨੇ, ਤਾਂ ਬੜੀ ਮਿਹਨਤ ਦੇ ਨਾਲ ਇਹ ਬੋਰਡ ਬਣਾਏ ਜਾਂਦੇ ਨੇ ਅਤੇ ਇਹ ਮਿਹਨਤੀ ਜਿਹੜੇ ਬੰਦੇ ਨੇ, ਇਹੀ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਅਹਿਮ ਰੋਲ ਨਿਭਾਉਂਦੇ ਨੇ। ਤਾਂ ਵੀਰ ਸਾਡੇ ਨਾਲ ਆ, ਗੱਲਬਾਤ ਜ਼ਰੂਰ ਕਰਦੇ ਹਾਂ। ਹਾਂਜੀ ਭਾਈ ਜੀ, ਨਾਮ ਕੀ ਹੈ ਤੁਹਾਡਾ?
ਸੰਨੀ ਭਾਈ।
ਸੰਨੀ ਭਾਜੀ, ਕਿੰਨਾ ਜ਼ੋਰ ਹੈ ਇਸ ਵਾਰੀ, ਤੇਜ਼ੀ ਆ ਜਾਂ ਠੰਡਾ ਚੱਲ ਰਿਹਾ ਚੋਣ ਪ੍ਰਚਾਰ?
ਇਸ ਟਾਈਮ ਤਾਂ ਠੰਡਾ ਹੀ ਚੱਲ ਰਿਹਾ ਜੀ।
ਕੀ ਵਜ੍ਹਾ ਮੰਨਦੇ ਹੋ?
ਵਜ੍ਹਾ ਐਤਕੀ ਸਰਕਾਰ ਮਕੀ ਦਾ ਢਿੱਲੀ ਬੈਠੀ ਆ ਜਾਂ ਕੋਈ ਕਰਨ ਨਹੀਂ ਦਈ।
ਨਹੀਂ, ਜਿਹੜੇ ਹਿਸਾਬ ਨਾਲ ਕੰਮ ਹੁੰਦਾ, ਉਸ ਹਿਸਾਬ ਨਾਲ ਕੰਮ ਹੋਇਆ ਤੇ ਹੋਇਆ ਨਹੀਂ।
ਇਹ ਤਾਂ ਨਹੀਂ ਹੈ ਕਿ ਅੱਜ ਕੱਲ੍ਹ ਮੋਬਾਈਲਾਂ ਦੇ ਉੱਤੇ, ਟੀਵੀ ਦੇ ਉੱਤੇ ਜ਼ਿਆਦਾ ਚੋਣ ਪ੍ਰਚਾਰ ਚੱਲ ਰਿਹਾ, ਕਿਉਂਕਿ ਮੋਬਾਈਲਾਂ ਤੇ ਵੀ ਜ਼ਿਆਦਾਤਰ ਆਪਣੇ ਚਹੇਤੇ ਜਿਹੜਾ ਲੀਡਰ ਹੈ ਉਹਦੀ ਫੋਟੋ ਲਾ ਦਿੰਦੇ ਨੇ, ਆਪ ਫੋਟੋ ਲਾ ਦਿੰਦੇ ਨੇ ਤੇ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਅਹਿਮ ਹਿੱਸਾ ਬਣਦੇ ਨੇ।
ਜੋ ਚੈਨਲ 'ਚ ਉਹਦੇ ਵਿੱਚ ਨਹੀਂ ਪਤਾ ਲੱਗਣਾ, ਜੋ ਪੋਸਟਰ ਲਾ ਕੇ ਪਤਾ ਲੱਗਦਾ, ਪੋਸਟਰ ਲਾ ਕੇ ਪਤਾ ਲੱਗਦਾ। ਕਿੰਨੀ ਕੁ ਦੁਨੀਆ ਟੀਵੀ ਵੇਖੇਗੀ? ਲੋਕਾਂ ਨੇ ਕੰਮਕਾਰ ਤੇ ਜਾਣਾ ਵਾ, ਟੀਵੀ ਥੋੜ੍ਹਾ ਵੇਖੀ ਜਾਣਾ। ਪੋਸਟਰ ਲੱਗੇ ਉਹੀ ਵੇਖੇਗੀ। ਟੀਵੀ 'ਚ ਨਹੀਂ ਉਹ ਗੱਲ ਬਣਦੀ ਜੋ ਪੋਸਟਰ ਲਾ ਕੇ ਗੱਲ ਬਣਦੀ। ਪਰ ਐਤਕੀਂ ਇੰਨਾ ਪੋਸਟਰ ਨਹੀਂ ਲੱਗਦਾ ਪਿਆ।
ਪਹਿਲਾਂ ਜ਼ਿਆਦਾ ਆਰਡਰ ਆਉਂਦੇ ਸੀ?
ਹਾਂਜੀ, ਪਹਿਲੇ।
ਕਿੰਨੇ ਚਿਰ ਤੋਂ ਤੁਸੀਂ ਬਣਾ ਰਹੇ ਹੋ?
ਮੈਨੂੰ 25 ਸਾਲ ਹੋ ਗਏ।
25 ਸਾਲ ਦੇ ਵਿੱਚ ਮੇਰੇ ਖਿਆਲ ਨਾਲ ਪੰਜ ਵਾਰੀ ਵਿਧਾਨ ਸਭਾ ਆ ਗਈਆਂ ਤੇ ਪੰਜ ਵਾਰੀ ਤੁਹਾਡੇ ਲੋਕ ਸਭਾ ਦੇ ਚੁਣਾਵ ਆ ਗਏ ਨੇ। ਪਹਿਲਾਂ ਬਹੁਤ ਤੇਜ਼ੀ ਰਹੀ ਤੇ ਹੁਣ ਠੰਡਾ ਚੱਲ ਰਿਹਾ।
ਬਹੁਤ ਠੰਡਾ। ਆਏ 25 ਸਾਲ ਦੇ ਵਿੱਚ ਪਹਿਲੀ ਵਾਰੀ ਮੈਂ ਇੰਨਾ ਕੰਮ ਠੰਡਾ ਵੇਖਿਆ, ਨਹੀਂ ਤੇ ਕਦੀ ਨਹੀਂ ਜਿੰਨਾ ਕੰਮ ਹੋਣਾ ਚਾਹੀਦਾ।
ਤੇ ਹੁਣ ਜਿਹੜੀ ਲੇਬਰ ਬਾਹਰੋਂ ਵੀ ਲੈਂਦੀ ਹੈ, ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਜ਼ਿਆਦਾਤਰ ਅਸੀਂ ਲੇਬਰ ਬਾਹਰੋਂ ਲਿਆਉਣੀ ਪੈਂਦੀ ਹੈ ਕਿ ਬਹੁਤ ਜ਼ਿਆਦਾ ਬੋਰਡ ਬਣਾਉਣੇ ਪੈਂਦੇ ਨੇ। ਇਸ ਵਾਰੀ ਵੀ ਲੇਬਰ ਬਾਹਰੋਂ ਆਈ?
ਇਸ ਵਾਰੀ ਨਹੀਂ ਆਈ, ਕਿਉਂਕਿ ਕੰਮ ਹੀ ਨਹੀਂ ਕਰ। ਲੇਬਰ ਨੂੰ ਫੋਨ ਕਰੀਏ, ਹੁਣ ਲੇਬਰ ਆਏਗੀ। ਕੰਮ ਹੋਏਗਾ ਤਾਂ ਲੇਬਰ ਮੰਗਾਉਣ ਦਾ ਫਾਇਦਾ, ਨਹੀਂ ਲੇਬਰ ਥੋੜ੍ਹਾ ਆਪਣੇ ਕੋਲੋਂ ਦੇਣੀ ਹੈ ਕਿ ਕੰਮ।
ਇਹ ਵੀ ਮੈਨੂੰ ਪਤਾ ਚੱਲਿਆ ਜੀ, ਜ਼ਿਆਦਾਤਰ ਪਹਿਲਾਂ ਜਿੱਤ ਹਾਰ ਦਾ ਪਤਾ ਬੋਰਡ ਬਣਾਉਣ ਵਾਲਿਆਂ ਤੋਂ ਚੱਲ ਜਾਂਦਾ ਹੁੰਦਾ ਸੀ ਕਿ ਕਿਹੜੀ ਪਾਰਟੀ ਦੇ ਜ਼ਿਆਦਾ ਆਰਡਰ ਆਏ ਨੇ। ਇਸ ਵਾਰੀ ਕਿਹੜੀ ਪਾਰਟੀ ਦੇ ਜ਼ਿਆਦਾ ਆਰਡਰ ਆਏ?
ਇਸ ਟਾਈਮ ਕੋਈ ਜ਼ਿਆਦਾ ਪਾਰਟੀ ਨਹੀਂ, ਆਮ ਚੱਲਣ ਦੀ, ਕਿਉਂਕਿ ਅੱਗੇ ਤਾਂ ਪਤਾ ਹੁੰਦਾ ਕਿ ਆਹ ਵਾਲੀ ਸਰਕਾਰ ਆਣੀ, ਕਾਂਗਰਸ ਆਣੀ, ਝਾੜੂ ਆਣਾ। ਪਿਛਲੇ ਸਾਲ ਪਤਾ ਲੱਗ ਗਿਆ ਕਿ ਐਤਕੀ ਝਾੜੂ ਦਾ ਜ਼ੋਰ ਆ ਤੇ ਬਹੁਤ ਬੋਰਡ ਲੱਗਾ ਸੀ। ਐਤਕੀ ਦੋਵਾਂ ਦਾ ਕੋਈ ਹੈ ਨਹੀਂ ਮੇਲ, ਕੋਈ ਸਰਕਾਰ ਦਾ ਕੋਈ ਪਤਾ ਨਹੀਂ ਕਿਹੜੀ ਬਦਲੇ, ਕਿਹੜੀ ਨਾ ਬਦਲੇ।
ਤੇ ਆਜ਼ਾਦ ਉਮੀਦਵਾਰ ਵੀ ਲੜਦੇ ਨੇ ਚੋਣ, ਇਸ ਵਾਰੀ ਆਜ਼ਾਦ ਉਮੀਦਵਾਰਾਂ ਦੇ ਵੀ ਆਰਡਰ ਆਏ ਨੇ?
ਇਸ ਟਾਈਮ ਆਜ਼ਾਦ ਉਮੀਦਵਾਰ ਦੇ ਕੋਈ ਬੋਰਡ ਨਹੀਂ ਆਏ, ਨਹੀਂ ਤਾਂ ਅੱਗੇ ਬਹੁਤ ਬੋਰਡ ਲੱਗਦੇ ਹੁੰਦੇ ਸੀ। ਆਜ਼ਾਦ ਉਮੀਦਵਾਰ ਉਹਨਾਂ ਬਣਾ ਲੈਂਦਾ, ਕੋਈ ਕਹਿਣ ਦੀ ਹੱਦ ਨਹੀਂ ਸੀ। ਐਤਕੀ ਉਹਨਾਂ ਦਾ ਕੁਛ ਨਹੀਂ ਹੈਗਾ ਵਾ, ਤਾਂ ਕਰਕੇ।
ਤੇ ਪੈਸੇ ਮਿਲ ਜਾਂਦੇ ਨੇ ਜਿੱਤਣ ਤੋਂ ਬਾਅਦ, ਜਾਂ ਹਾਰੇ ਹੋਏ ਉਮੀਦਵਾਰ ਜਾਂ ਜਿੱਤੇ ਹੋਏ ਉਮੀਦਵਾਰ ਪੈਸੇ ਦੇ ਜਾਂਦੇ ਨੇ ਸਾਰੇ?
ਦੇ ਜਾਂਦੇ ਆ, ਥੋੜ੍ਹਾ ਟਾਈਮ ਲਾ ਕੇ ਦੇ ਦਿੰਦੇ, ਦਿੰਦੇ ਜ਼ਰੂਰ ਵਾ, ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਉਹਨਾਂ ਪਤਾ ਕਿ ਆਪਾਂ ਅਗਲੀ ਵਾਰੀ ਵੀ ਕੰਮ ਕਰਵਾਉਣਾ ਵਾ, ਨਹੀਂ ਦੇਣਗੇ ਤਾਂ ਕੰਮ ਥੋੜ੍ਹਾ ਹੋਏਗਾ। ਪੈਸੇ ਤਾਂ ਉਹਨਾਂ ਨੂੰ ਦੇਣੇ ਪੈਂਦੇ ਆ, ਚਾਹੇ ਥੋੜ੍ਹਾ ਮਹੀਨਾ ਲੇਟ ਦੇ ਦੇਣਗੇ, ਮਹੀਨਾ ਬਾਅਦ ਚ ਪਹਿਲੇ ਦੇ ਦੇਣਗੇ, ਇਹੀ ਹੁੰਦਾ ਬਸ।
ਠੀਕ ਹੈ ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਜਿੱਥੇ ਜਨਤਾ ਦੇ ਦਰਬਾਰ ਵੱਡੇ ਵੱਡੇ ਲੀਡਰ ਜਾ ਰਹੇ ਨੇ, ਹੱਥ ਜੋੜ ਰਹੇ ਨੇ ਕਿ ਵੋਟਾਂ ਸਾਨੂੰ ਪਾਇਓ, ਉੱਥੇ ਹੀ ਅਹਿਮ ਰੋਲ ਨਿਭਾਇਆ ਜਾਂਦਾ ਇਹ ਬੋਰਡ ਬਣਾਉਣ ਦੇ ਵਿੱਚ ਵੀ। ਬੋਰਡ ਜਿਹੜੇ ਨੇ ਲਾਏ ਜਾਂਦੇ ਨੇ ਅਤੇ ਚੋਣ ਪ੍ਰਚਾਰ ਦੇ ਵਿੱਚ ਅਹਿਮ ਹਿੱਸਾ ਰਹਿੰਦੇ ਨੇ ਇਹਨਾਂ ਬੋਰਡ ਦਾ ਵੀ। ਪਰ ਇਸ ਵਾਰੀ ਜਿਵੇਂ ਕਿ ਬੋਰਡ ਬਣਾਉਣ ਬਾਰੇ ਦੱਸ ਰਹੇ ਨੇ ਕਿ ਠੰਡਾ ਚੱਲ ਰਿਹਾ ਚੋਣ ਪ੍ਰਚਾਰ, ਓਨੀ ਤੇਜ਼ੀ ਦੇ ਵਿੱਚ ਨਹੀਂ ਹੈ ਜਿਵੇਂ ਕਿ ਪਿਛਲੇ 4-5 ਸਾਲ ਪਹਿਲਾਂ ਹੁੰਦਾ ਸੀ। ਹੁਣ ਜਿਹੜਾ ਇਹ ਠੰਡਾ ਚੱਲ ਰਿਹਾ, ਪਰ ਜਨਤਾ ਦੇ ਦਰਬਾਰ ਆਪਣੇ ਲੀਡਰ ਜਾ ਰਹੇ ਨੇ ਆਪਣੇ ਵਾਅਦਿਆਂ ਦੇ ਨਾਲ ਤੇ ਦਾਅਵਿਆਂ ਦੇ ਨਾਲ। ਫਤਵਾ ਜਨਤਾ ਨੇ ਦੇਣਾ ਹੈ, ਬੋਰਡ ਲਵਾਓ ਚਾਹੇ ਜੋ ਮਰਜ਼ੀ ਕਰੋ, ਜਨਤਾ ਜਨਾਰਦਨ ਹੁੰਦੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।